ਹਾਂਜੀ, ਅੱਜ ਆਪਾਂ ਗੱਲ ਕਰਦੇ ਹਾਂ ਸਿੱਕਰੀ ਬਾਰੇ। ਸਿਰ ਦੇ ਵਿੱਚ ਸਿੱਕਰੀ ਪੈ ਜਾਂਦੀ ਹੈ, ਡੈਂਡਰਫ, ਜਿਹਨੂੰ ਜਿਹਤੋਂ ਆਪਾਂ ਕਿਵੇਂ ਛੁਟਕਾਰਾ ਕਿਵੇਂ ਪਾ ਸਕਦੇ ਹਾਂ। ਇਹ ਜ਼ਿਆਦਾਤਰ ਕਿਉਂ ਪੈਂਦੀ? ਜਦੋਂ ਆਪਾਂ ਸਿਰ ਦੇ ਵਿੱਚ ਤੇਲ ਨਹੀਂ ਲਾਉਂਦੇ ਹੈਗੇ। ਕਈ ਵਾਰ ਆਪਾਂ ਨੂੰ ਪਾਰਲਰ ਵਾਲੇ ਜਾਂ ਡਾਕਟਰ ਕਹਿੰਦੇ ਨੇ ਵੀ ਸਿਰ ਦੇ ਵਿੱਚ ਤੇਲ ਨਾ ਲਾਓ, ਜਿਹਦੇ ਨਾਲ ਆਪਣੀ ਸਕਿਨ ਹੈ ਸਿਰ ਦੀ ਖੁਸ਼ਕ ਹੋ ਜਾਂਦੀ ਹੈ। ਉਹਦੇ ਨਾਲ ਕਿ ਸਿਰ ਦੇ ਵਿੱਚ ਖੁਸ਼ਕੀ ਹੋਣ ਦੇ ਕਾਰਨ ਮਤਲਬ ਸਿੱਕਰੀ ਦੀਆਂ ਕਲੇਪੀਆਂ ਵੱਜ ਜਾਂਦੀਆਂ ਨੇ। ਇਹਦੇ ਨਾਲ ਕਿ ਸਿਰ 'ਚ ਖਾਰਸ਼ ਬਹੁਤ ਹੁੰਦੀ ਹੈ, ਪਰ ਆਪਾਂ ਜਦੋਂ ਕੋਈ ਵੀ ਸ਼ੈਂਪੂ ਵਰਤਦੇ ਹਾਂ, ਓਨਾ ਚਿਰ ਕਿ ਠੀਕ ਹੁੰਦੀ ਹੈ, ਇਹ ਤੋਂ ਬਾਅਦ ਫੇਰ ਹੋ ਜਾਂਦੀ ਹੈ। ਅੱਜ ਆਪਾਂ ਤੁਹਾਨੂੰ ਕੀ ਹੈ permanent ਟਰੀਟਮੈਂਟ ਦੱਸਾਂਗੇ, ਜਿਹਦੇ ਨਾਲ ਕਿ ਪਰਮਾਨੈਂਟ ਹੀ ਤੁਹਾਡੇ ਸਿਰ ਦੇ ਵਿੱਚੋਂ ਖਤਮ ਹੋ ਜਾਊਗੀ। ਤੁਸੀਂ ਦੋ ਤੋਂ ਤਿੰਨ ਚੀਜ਼ਾਂ ਨੇ ਨਾਰੀਅਲ ਦੇ ਤੇਲ ਵਿੱਚ ਪਾ ਕੇ ਸਿਰ ਦੇ ਉੱਤੇ ਲਾਉਣੀਆਂ ਨੇ, ਜਿਹਦੇ ਨਾਲ ਕੀ ਹੈ ਇਹਦਾ ਪੱਕਾ ਹੀ ਰਿਜ਼ਲਟ ਹੈ, ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ ਜੀ।
ਹਾਂਜੀ, ਤੁਸੀਂ ਕੀ ਲੈਣਾ? ਚੂਨਾ ਲੈਣਾ, ਇਹ ਖਾਣ ਵਾਲਾ ਚੂਨਾ ਹੋਵੇ। ਫਿਰ ਇੱਕ ਲੈਣਾ ਮੁਸ਼ਕ ਕਪੂਰ ਦੀਆਂ ਟਿੱਕੀਆਂ ਅਤੇ ਤੀਸਰਾ ਲੈਣਾ ਹੈਗਾ ਨਾਰੀਅਲ ਦਾ ਤੇਲ। ਤੁਸੀਂ ਇਹਨੂੰ ਨਾਰੀਅਲ ਦੇ ਤੇਲ ਦੇ ਵਿੱਚ ਦੋ ਤਿੰਨ ਤਿੰਨ ਚਾਰ ਟਿੱਕੀਆਂ ਪਾ ਕੇ ਓਵਰਨਾਈਟ ਲਈ ਛੱਡ ਦਿਓ, ਸਵੇਰ ਨੂੰ ਇਹ ਖੁਰ ਜਾਣਗੀਆਂ। ਇਹ ਤੋਂ ਬਾਅਦ ਤੁਸੀਂ ਇਹਦੇ ਵਿੱਚ ਚੂਨਾ ਪਾ ਲਓ, ਮਿਕਸ ਕਰਕੇ ਇਹਨੂੰ ਚੰਗੀ ਤਰ੍ਹਾਂ।
ਹਾਂਜੀ, ਉਹਨਾਂ ਨੂੰ ਤੁਸੀਂ ਚੰਗੀ ਤਰ੍ਹਾਂ ਮਿਕਸ ਕਰ ਲਓ। ਜਿਹੜੇ ਟਿੱਕੀਆਂ ਨੇ ਉਹ ਮਤਲਬ ਕਪੂਰ ਦੀਆਂ ਤੁਸੀਂ ਕਹਿ ਕੇ ਲੈਣੀਆਂ ਵੀ ਅਸੀਂ ਸਿਰ 'ਤੇ ਲਾਉਣੀਆਂ ਨੇਗੀਆਂ। ਇਹਨੂੰ ਤੁਸੀਂ ਕੁੱਟਣਾ ਨਹੀਂ ਹੈਗਾ, ਐਂ ਮਤਲਬ ਨਾਰੀਅਲ ਦੇ ਤੇਲ ਦੇ ਵਿੱਚ ਸੁੱਟ ਦਿਓ, ਰਾਤ ਨੂੰ ਸੁੱਟ ਦਿਓ, ਸਵੇਰ ਨੂੰ ਖੁਰ ਜਾਣਗੀਆਂ, ਜਾਂ ਸਵੇਰੇ ਧਰ ਦਿਓ, ਰਾਤ ਨੂੰ ਖੁਰ ਜਾਣਗੀਆਂ। ਅੱਠ ਤੋਂ ਦਸ ਘੰਟੇ ਦੇ ਵਿੱਚੋਂ ਆਪੇ ਖੁਰ ਜਾਂਦੇ ਨੇ, ਉਹਨਾਂ ਨੂੰ ਕੁੱਟਣ ਦੀ ਜ਼ਰੂਰਤ ਨਹੀਂ ਹੈਗੀ। ਜਦੋਂ ਖੁਰ ਗਈ, ਇਹ ਤੋਂ ਬਾਅਦ ਤੁਸੀਂ ਉਹਦੇ ਵਿੱਚ ਚੁਟਕੀ ਦੋ ਚੁਟਕੀਆਂ ਚੂਨੇ ਦੀਆਂ ਪਾ ਲਓ, ਉਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਓ। ਇਹਦੇ ਬਾਅਦ ਤੁਸੀਂ ਲਾਉਣਾ ਕਿਵੇਂ ਹੈ? ਤੁਸੀਂ ਆਪਦੇ ਸਿਰ ਨੂੰ ਚੰਗੀ ਤਰ੍ਹਾਂ ਸ਼ੈਂਪੂ ਕਰ ਲਓ। ਸ਼ੈਂਪੂ ਕਰਨ ਤੋਂ ਬਾਅਦ ਤੁਸੀਂ ਆਪਦੇ ਮਤਲਬ ਸਕਿਨ 'ਤੇ ਲਾਉਣਾ, ਵਾਲਾਂ 'ਤੇ ਨਹੀਂ ਲਾਉਣਾ, ਮਤਲਬ ਚਮੜੀ 'ਤੇ ਲਾਉਣਾ। ਇਹਨੂੰ ਤੁਸੀਂ ਆਪ ਲਾ ਲਓ ਜਾਂ ਕਿਸੇ ਤੋਂ ਘਰ ਦੇ ਵਿੱਚ ਲਵਾ ਲਓ। ਸਿਰਫ ਇਹਨੂੰ ਚਮੜੀ ਚਮੜੀ 'ਤੇ ਲਾਓ, ਵਾਲਾਂ 'ਤੇ ਨਾ ਲਾਓ। ਜੇਕਰ ਕਿਸੇ ਦੇ ਜੂਆਂ ਪਈਆਂ ਹੋਈਆਂ ਨੇ, ਉਹਨੂੰ ਵੀ ਇਹ ਕੰਮ ਕਰਦੀ ਹੈ। ਉਹ ਤੁਸੀਂ ਜਿਹਦੇ ਮਤਲਬ ਕੋਈ ਜੂਆਂ ਨੇ ਉਹ ਉਹਦੇ ਲਈ ਲਾਉਣਾ ਤਾਂ ਤੁਸੀਂ ਇਹਨੂੰ ਰਾਤ ਨੂੰ ਲਾ ਲਓ। ਰਾਤ ਨੂੰ ਲਾ ਕੇ ਸਿਰ ਨੂੰ ਬੰਨ੍ਹ ਲਓ, ਇਹ ਤੋਂ ਬਾਅਦ ਸਵੇਰੇ ਹੈਡ ਵਾਸ਼ ਕਰ ਲਓ। ਜੇਕਰ ਮਤਲਬ ਸਿੱਕਰੀ ਲਈ ਤੁਸੀਂ ਵਰਤਣਾ, ਤੁਸੀਂ ਇਹਨੂੰ ਮਤਲਬ ਸਿਰ ਧੋ ਕੇ ਚੰਗੀ ਤਰ੍ਹਾਂ ਲਾ ਲਓ। ਇਹਨੂੰ ਤਿੰਨ ਦਿਨ ਘੱਟੋ ਘੱਟ ਸਿਰ ਦੇ ਉੱਤੇ ਰੱਖੋ। ਤਿੰਨ ਦਿਨਾਂ ਬਾਅਦ ਤੁਸੀਂ ਆਪਣਾ ਸਿਰ ਧੋ ਲਓ। ਪਹਿਲੀ ਵਾਰ ਦੇ ਵਿੱਚ ਤੁਹਾਡੀ ਜਿਹੜੀ ਸਿੱਕਰੀ ਹੈ ਸਾਰੀ ਖਤਮ ਹੋ ਜੂ। ਜੇ ਮਾੜੀ ਮੋਟੀ ਰਹਿ ਗਈ ਤਾਂ ਇਹਨੂੰ ਦੂਜੀ ਵਾਰ ਵੀ ਲਾ ਲਓ। ਘੱਟੋ ਘੱਟ ਦੋ ਤਿੰਨ ਦਿਨ ਤੁਸੀਂ ਇਹਨੂੰ ਸਿਰ 'ਤੇ ਰੱਖਣਾ ਹੈਗਾ। ਜੇਕਰ ਤੁਸੀਂ ਚਾਹੁੰਦੇ ਵੀ ਪਰਮਾਨੈਂਟ ਹੀ ਆਪਣੇ ਸਿਰ 'ਤੇ ਮੁੜ ਕੇ ਸਿੱਕਰੀ ਨਾ ਆਵੇ, ਤਾਂ ਤੁਸੀਂ ਇਹਨੂੰ ਤਿੰਨ ਵਾਰੀ ਯੂਜ਼ ਵਰਤੋ। ਅਤੇ ਕਈ ਵਾਰ ਆਪਣੇ ਮਤਲਬ ਘਰ ਦੇ ਵਿੱਚ ਛੋਟੇ ਬੱਚੇ ਹੁੰਦੇ ਨੇ, ਉਹਨਾਂ ਦੇ ਸਿਰ 'ਚ ਸਿੱਕਰੀ ਪੈ ਜਾਂਦੀ ਹੈਗੀ। ਉਹ ਤੁਸੀਂ ਕੀ ਕਰਨਾ, ਨਾਰੀਅਲ ਦੇ ਤੇਲ ਦੀ ਸ਼ੀਸ਼ੀ ਦੇ ਵਿੱਚ ਦੋ ਤਿੰਨ ਟਿੱਕੀਆਂ ਸਿੱਟ ਲਓ, ਆਪੇ ਖੁਰ ਜਾਣਗੀਆਂ। ਉਹ ਤੇਲ ਨੂੰ ਤੁਸੀਂ ਆਪਦੇ ਛੋਟੇ ਬੱਚਿਆਂ ਦੇ ਸਿਰ 'ਤੇ ਲਾਓ, ਜਿਹਦੇ ਨਾਲ ਕੀ ਹੈ ਸਿੱਕਰੀ ਨਹੀਂ ਪੈਂਦੀ, ਨਾ ਖਾਰਸ਼ ਹੋਵੇ, ਨਾ ਜੂਆਂ ਪੈਣ ਬੱਚਿਆਂ ਦੇ। ਮਤਲਬ ਰੈਮਡੀ ਬਹੁਤ ਵਧੀਆ, ਹੰਡਰਡ ਪਰਸੈਂਟ ਇਹਦੇ ਰਿਜ਼ਲਟ ਨੇ। ਜੇਕਰ ਚੈਨਲ 'ਤੇ ਪਹਿਲੀ ਵਾਰ ਆਏ ਹੋ, ਵੀਡੀਓ ਨੂੰ ਲਾਈਕ ਕਰਿਓ, ਸਬਸਕ੍ਰਾਈਬ ਕਰਿਓ ਚੈਨਲ ਨੂੰ ਅਤੇ ਸ਼ੇਅਰ ਕਰਨਾ ਨਾ ਭੁੱਲਿਓ।